ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਘੱਟ ਰੇਂਜ ਦੇ ਵਿੱਚ ਲੈ ਕੇ ਆਏ ਹਾਂ। ਇਹ ਲੈਸ ਪ੍ਰਾਈਸ ਦੇ ਵਿੱਚ ਨੇ ਤੇ ਸਾਰੇ ਜਿੰਨੇ ਵੀ ਸੂਟ ਨੇ ਸਟਾਕ ਕਲੀਅਰ ਵਾਲੇ ਨੇ ਜੀ। ਕਾਟਨ ਦੇ ਸੂਟ ਰਹਿਣਗੇ, ਵਧੀਆ ਪ੍ਰੀਮੀਅਮ ਏਕੇ ਟੈਕਸ, ਪ੍ਰਗਤੀ ਤੇ ਰਾਮ ਟੈਕਸ, ਠੀਕ ਹੈ ਜੀ। ਤਿੰਨ ਇਹ ਬ੍ਰਾਂਡ ਰਹਿਣਗੇ ਤੇ ਲਿਮਟਿਡ ਜਿਹੇ ਪੀਸ ਰਹਿਣਗੇ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਜਿਨ੍ਹਾਂ ਨੇ ਪਾਰਟੀ ਵੇਅਰ ਸੂਟ ਦੇਖਣੇ ਨੇ, ਹੈਂਡ ਵਰਕ ਦੇ ਸੂਟ ਚਾਹੀਦੇ ਨੇ, ਇੰਸਟਾ ਦਾ ਪੇਜ ਹੈ ਸਾਡਾ Chahal collection ਸਤਾਈ, ਉਹਨੂੰ ਜਾ ਕੇ ਫੋਲੋ ਕਰ ਸਕਦੇ ਹੋ ਤੇ ਉਹਦੇ ਤੇ ਡੇਲੀ ਅਪਡੇਟ ਜੋ ਵੀ ਹੈਂਡ ਵਰਕ ਦੇ ਪੀਸ ਆ ਰਹੇ ਨੇ, ਉਹਦੇ ਤੇ ਆਪਾਂ ਅਪਲੋਡ ਕਰੀ ਜਾ ਰਹੇ ਹਾਂ, ਠੀਕ ਹੈ ਜੀ। ਗਰੁੱਪ ਜੁਆਇਨ ਕਰਨਾ ਤਾਂ ਇਸੇ ਨੰਬਰ ਤੇ ਗਰੁੱਪ ਚੱਲਦਾ। ਲੇਟੈਸਟ ਕਲੈਕਸ਼ਨਾਂ ਨਿਊ ਜਿਹੜੀਆਂ ਆ ਰਹੀਆਂ ਨੇ ਅੱਗੇ ਵਾਲੇ ਮੌਸਮ ਦੇ ਲਈ, ਰਾਮ ਟੈਕਸ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਕੈਟਲੌਗ ਆ ਰਹੀਆਂ ਨੇ, ਤਾਂ ਤੁਹਾਨੂੰ ਗਰੁੱਪ ਦੇ ਵਿੱਚ ਉਹ ਮਿਲਣਗੀਆਂ। ਗਰੁੱਪ ਦੇ ਲਈ ਤੁਸੀਂ ਇਹੀ ਨੰਬਰ ਨੂੰ ਐਡ ਕਰ ਲਓ। ਜਦੋਂ ਐਡ ਕਰੋਗੇ, ਹੈਲੋ ਦਾ ਮੈਸੇਜ ਛੱਡੋਗੇ, ਨਾਲ ਦੀ ਨਾਲ ਮੈਸੇਜ ਲਿੰਕ ਆਊਗਾ ਗਰੁੱਪ ਦਾ, ਉਹਨੂੰ ਕਲਿੱਕ ਕਰਕੇ ਆਟੋਮੈਟਿਕਲੀ ਗਰੁੱਪ ਦੇ ਲਈ ਜੁਆਇਨ ਹੋ ਜਾਓਗੇ, ਠੀਕ ਹੈ ਜੀ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ। ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਨਸੈਪਟ ਨੇ। ਸੋ ਫਟਾਫਟ ਸਕਰੀਨਸ਼ਾਟ ਲੈਣੇ ਆ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਕਨਸੈਪਟ ਚਾਹੀਦੇ ਨੇ। ਇਹਦੀ ਸਟੈਂਡ ਆ ਲਓ ਜੀ, ਇਦਾਂ ਰਹੂਗਾ ਇਹਦਾ ਪੱਲੇ ਦਾ ਕੰਮ। ਪੱਲੇ ਤੇ ਇਸ ਤਰ੍ਹਾਂ ਪ੍ਰਿੰਟਿੰਗ, ਬਲੂ ਕਲਰ ਦਾ ਇਹ ਸੂਟ ਰਹੂਗਾ, ਇਸ ਤਰ੍ਹਾਂ ਪੱਲੇ ਤੇ ਪ੍ਰਿੰਟਿੰਗ ਰਹੂਗੀ। ਬਹੁਤ ਪਿਆਰਾ ਸੂਟ ਆ, ਬਹੁਤ ਸੋਹਣਾ ਡਿਜ਼ਾਈਨ ਆ ਤੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਸੇਮ ਪ੍ਰਿੰਟਿੰਗ ਬਾਹਾਂ ਦੇ ਉੱਪਰ ਆਊਗੀ। ਪ੍ਰਾਈਸ ਬਹੁਤ ਰੀਜ਼ਨੇਬਲ ਆ। ਸਾਰੇ ਇਹ ਸੋਲਾਂ ਸਤਾਰਾਂ ਸੌ ਵਿਕਣ ਵਾਲੇ ਸੂਟ ਨੇ, ਤੇਰਾਂ ਪਚਾਨਵੇਂ ਦੇ ਵਿੱਚ ਲੈ ਕੇ ਆਏ ਆ ਵਿਦ ਕੋਰੀਅਰ ਦੇ ਨਾਲ। ਕੋਰੀਅਰ ਵੀ ਤੁਹਾਨੂੰ ਫ੍ਰੀ ਮਿਲ ਰਿਹਾ ਤੇਰਾਂ ਪਚਾਨਵੇਂ ਦੇ ਵਿੱਚ। ਤੇਰਾਂ ਪਚਾਨਵੇਂ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਕੱਪੜਾ ਪੂਰਾ ਵਧੀਆ ਪ੍ਰੀਮੀਅਮ ਹੋਊਗਾ, ਖੁਦ ਤੁਸੀਂ ਫੀਲ ਕਰੋਗੇ। ਜਿਹੜੀ ਕੁਆਲਿਟੀ ਅਸੀਂ ਤੁਹਾਨੂੰ ਦੇ ਰਹੇ ਹਾਂ, ਸਾਰੀ ਪੰਦਰਾਂ ਸੌ ਤੋਂ ਪਲੱਸ ਵਾਲੀ ਹੈ, ਠੀਕ ਹੈ ਜੀ। ਨਾਲ ਇਹਦੇ ਸੇਮ ਆ ਰਹੀ ਆ ਬਲੂ ਕਲਰ ਦੀ ਬਾਟਮ, ਸੇਮ ਸਟੱਫ ਦੇ ਵਿੱਚ ਹੀ ਬਾਟਮ ਰਹੂਗੀ ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਰਹਿਣਗੇ, ਵਿਸਕੋਸ ਮਸਲੀਨ ਦੇ ਰਹਿਣਗੇ। ਆ ਲਓ ਜੀ, ਵਿਸਕੋਸ ਮਸਲੀਨ ਦੇ ਰਹਿਣਗੇ, ਬਹੁਤ ਪਿਆਰੇ, ਬਹੁਤ ਸੋਹਣੇ। ਨੈਕਸਟ ਵੀਕ ਤੋਂ ਨਿਊ ਕਲੈਕਸ਼ਨਾਂ ਸਟਾਰਟ ਹੋ ਜਾਣਗੀਆਂ। ਇੱਕ ਦੋ ਦਿਨ ਨੇ ਜਿਹੜੇ ਆਪਣਾ ਸਟਾਕ ਕਲੀਅਰ ਆਪਾਂ ਕਰ ਰਹੇ ਹਾਂ। ਇਹਦੀਆਂ ਵੀਡੀਓ ਜਸਟ ਤੁਹਾਨੂੰ ਇੱਕ ਦੋ ਦਿਨ ਮਿਲਣਗੀਆਂ, ਉਸ ਤੋਂ ਬਾਅਦ ਸਾਰੇ party wear new concept start ਹੋ ਜਾਣਗੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਬਲੂ ਸੂਟ ਰਹੂਗਾ ਇਹ। ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਜਿਹੜਾ ਮਿਲੂਗਾ, ਉਹਦੀ ਪ੍ਰਿੰਟਿੰਗ ਥੋੜੀ ਜਿਹੀ ਇਹਦੇ ਨਾਲੋਂ ਡਿਫਰੈਂਟ ਰਹੂਗੀ, ਬਲੈਕ ਕਲਰ ਦੇ ਉੱਪਰ ਰਹੂਗਾ। ਫੈਬਰਿਕ ਵਗੈਰਾ ਸੇਮ ਰਹੂਗਾ। ਆ ਲਓ ਜੀ, ਬਲੈਕ ਕਲਰ ਰਹੂਗਾ ਇਸ ਤਰ੍ਹਾਂ। ਬਹੁਤ ਪਿਆਰਾ, ਬਹੁਤ ਸੋਹਣਾ ਕਨਸੈਪਟ ਹੈ ਇਹ ਵੀ। ਸਾਰਾ ਡਿਜੀਟਲ ਬਣਿਆ ਹੋਇਆ, ਬਹੁਤ ਹੀ ਪਿਆਰਾ। ਨਾਲ ਸੇਮ ਆ ਰਿਹਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਸੇਮ ਪਲੇਨ ਆਊਗੀ ਬਾਟਮ, ਡਿਜੀਟਲ ਸ਼ਰਟ ਆ, ਡਿਜੀਟਲ ਹੀ ਦੁਪੱਟਾ। ਬਹੁਤ ਸੋਹਣੇ ਕਨਸੈਪਟ ਨੇ। ਤੇਰਾਂ ਪਚਾਨਵੇਂ ਪ੍ਰਾਈਸ ਰਹੂਗਾ ਇਹਨਾਂ ਦਾ। ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਆ। ਆ ਲਓ ਜੀ, ਇਹ ਪ੍ਰਗਤੀ ਬ੍ਰਾਂਡ ਦੇ ਆ। ਸਾਡੀਆਂ ਪਿਛਲੀਆਂ ਵੀਡੀਓ ਕੱਢ ਕੇ ਦੇਖ ਸਕਦੇ ਹੋ। ਇਹਨਾਂ ਦੀ ਰੇਂਜ ਸਾਰਿਆਂ ਦੀ ਸੋਲਾਂ ਸਤਾਰਾਂ ਸੌ ਦੇ ਨੀਅਰ ਅਬਾਊਟ ਸੀ, ਸਾਢੇ ਸੋਲਾਂ ਸੌ ਸਤਾਰਾਂ ਸੌ ਦੇ ਨੀਅਰ ਅਬਾਊਟ ਇਹ ਵਾਲੀ ਰੇਂਜ ਸੀਗੀ ਤੇ ਸਾਰੇ ਤੇਰਾਂ ਪਚਾਨਵੇਂ ਦੇ ਆ। ਓਰੀਜਨਲ ਪੀਸ ਨੇ। ਪ੍ਰਗਤੀ ਦੀ ਤੁਹਾਨੂੰ ਸਟੈਂਪਿੰਗ ਸੂਟ ਦੇ ਉੱਪਰ ਵੀ ਮਿਲੂਗੀ। ਬਹੁਤ ਪਿਆਰੇ ਪੀਸ ਨੇ। ਇਸ ਤਰ੍ਹਾਂ ਰਹੂਗੀ ਇਹਦੀ ਸਾਰੀ ਸ਼ਰਟ, ਸਾਰੀ ਡਿਜੀਟਲ ਬਣੀ ਹੋਈ ਹੈ ਸ਼ਰਟ। ਬਾਹਾਂ ਤੇ ਸੇਮ ਜਿੰਨਾ ਘੇਰੇ ਦੇ ਪ੍ਰਿੰਟ ਹੋਊ, ਸੇਮ ਪ੍ਰਿੰਟ ਬਾਹਾਂ ਤੇ ਆਊਗਾ। ਪਲੇਨ ਇਹਨਾਂ ਦੀਆਂ ਬਾਟਮ ਰਹਿਣਗੀਆਂ, ਪਲੇਨ ਬਾਟਮ ਰਹਿਣਗੀਆਂ ਜੀ। ਨਾਲ ਵਿਸਕੋਸ ਮਸਲੀਨ ਦੇ ਰਹਿਣਗੇ ਇਹਨਾਂ ਦੇ ਦੁਪੱਟੇ। ਵਿਸਕੋਸ ਮਸਲੀਨ ਦਾ ਦੁਪੱਟਾ ਰਹੂਗਾ।
ਰੀਤੇ।
ਇਦਾਂ ਰਹੂਗਾ ਜੀ ਦੁਪੱਟਾ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਵਾ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਵੀ ਪੀਸ ਬਹੁਤ ਪਿਆਰਾ ਵਾ। ਇਹ ਪਿਸਤਾ ਗ੍ਰੀਨ ਕਲਰ ਦੇ ਉੱਪਰ ਆ। ਸੇਮ ਪ੍ਰਗਤੀ ਬ੍ਰਾਂਡ ਦਾ ਰਹੂਗਾ, ਸੇਮ ਪ੍ਰਿੰਟ ਰਹੂਗਾ, ਜਸਟ ਕਲਰ ਦਾ ਡਿਫਰੈਂਟ ਆ। ਪਹਿਲਾਂ ਵਾਲਾ ਕਲਰ ਆ ਜਿਹੜਾ ਮੈਂ ਉਹ ਤੁਹਾਨੂੰ ਪਰਪਲ ਸ਼ੇਡ ਦਿਖਾਇਆ, ਸੈਕਿੰਡ ਵਾਲਾ ਪਿਸਤਾ ਗ੍ਰੀਨ ਆ। ਸੇਮ ਇਹਦੇ ਨਾਲ ਦੀਆਂ ਹੀ ਆਉਣਗੀਆਂ ਇਹਨਾਂ ਦੀਆਂ ਬਾਟਮਸ, ਸੇਮ ਰਹਿਣਗੀਆਂ ਬਾਟਮਸ। ਪਲੇਨ ਬਾਟਮ ਆ, ਡਿਜੀਟਲ ਸ਼ਰਟਾਂ ਬਣੀਆਂ ਹੋਈਆਂ ਨੇ। ਨਾਲ ਸੇਮ ਆ ਰਿਹਾ ਵਿਸਕੋਸ ਮਸਲੀਨ ਦੇ ਦੁਪੱਟੇ ਜੀ। ਨੰਬਰ ਰਹੂਗਾ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਨੈਕਸਟ ਕਲਰ ਵੀ ਇਹਦਾ ਸੇਮ ਹੀ ਰਹੂਗਾ, ਸੇਮ ਪ੍ਰਿੰਟ ਆ, ਸੇਮ ਕਲਰ ਰਹੂ, ਸੌਰੀ, ਕਲਰ ਡਿਫਰੈਂਟ ਰਹੂਗਾ, ਪ੍ਰਿੰਟ ਸੇਮ ਰਹੂਗਾ। ਆ ਲਓ ਜੀ, ਲਾਈਟ ਜਿਹਾ ਕਾਫੀ ਚਾਕਲੇਟੀ ਜਿਹਾ ਸ਼ੇਡ ਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਸੇਮ ਇਹਦੇ ਨਾਲ ਮਿਲ ਰਿਹਾ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਆ। ਨੈਕਸਟ ਵਾਲਾ ਜਿਹੜਾ ਪੀਸ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ, ਸਾਰਾ ਬਣਿਆ ਹੋਇਆ ਡਿਜੀਟਲ। ਇਹ ਦੋ ਪੀਸ ਅਵੇਲੇਬਲ ਨੇ ਇਹਦੇ ਵਿੱਚ। ਆ ਲਓ ਜੀ, ਇੱਦਾਂ ਰਹੂਗੀ ਇਹਦੀ ਪ੍ਰਿੰਟਿੰਗ। ਬਹੁਤ ਸੋਹਣਾ ਇਹਦਾ ਘੇਰੇ ਦਾ ਕੰਮ ਹੋਇਆ, ਕੁਝ ਡਿਫਰੈਂਟ ਅਲੱਗ ਤੁਹਾਨੂੰ ਮਿਲ ਰਿਹਾ। ਸਾਰਾ ਘੇਰਾ ਤੇ ਸਾਰੀ ਡਿਜੀਟਲ ਪ੍ਰਗਤੀ ਬ੍ਰਾਂਡ ਆ, ਸਾਰੇ ਬ੍ਰਾਂਡ ਦੀ ਟੈਗਿੰਗ ਆ। ਬਾਹਾਂ ਦੇ ਉੱਪਰ ਸੇਮ ਪ੍ਰਿੰਟਿੰਗ ਮਿਲ ਰਹੀ ਆ ਤੁਹਾਨੂੰ। ਨਾਲ ਤੁਹਾਨੂੰ ਮਿਲ ਰਿਹਾ ਸੇਮ ਬਾਟਮ, ਸੇਮ ਕਲਰ ਚ ਬਾਟਮ ਮਿਲ ਰਹੀ ਹੈ ਜੀ ਤੇ ਨਾਲ ਸੇਮ ਮਿਲ ਰਿਹਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ।
ਆ ਲਓ ਜੀ, ਵਿਸਕੋਸ ਮਸਲੀਨ ਦਾ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ ਜਿੰਨਾ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਆ। ਪ੍ਰਾਈਸ ਹੈਗਾ ਸਿਰਫ ਤੇਰਾਂ ਪਚਾਨਵੇਂ, ਤੇਰਾਂ ਪਚਾਨਵੇਂ ਇਹਨਾਂ ਦਾ ਪ੍ਰਾਈਸ ਆ। ਦੋ ਇਹਦੇ ਵਿੱਚ ਕਲਰ ਨੇ, ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਆ ਲਓ, ਸੈਕਿੰਡ ਕਲਰ ਇਹ ਵਾਲਾ ਰਹੂਗਾ, ਨਾਲ ਸੇਮ ਆਊਗਾ ਦੁਪੱਟਾ। ਨੰਬਰ ਰਹੂਗਾ ਜੀ ਸੱਤ। ਦੋਨੇ ਹੀ ਕਲਰ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਸਾਰੇ ਜਿੰਨੇ ਵੀ ਸੂਟ ਦਿਖਾ ਰਹੇ ਆ, ਸਾਰੇ ਸਰਦਾਰੀ ਜਿਹੇ ਕਲਰ ਨੇ, ਕੋਈ ਜ਼ਿਆਦਾ ਲਾਈਟ ਨਹੀਂ, ਕੋਈ ਜ਼ਿਆਦਾ ਡਾਰਕ ਨਹੀਂ ਹੈਗਾ। ਇੱਕ ਸੈੱਟ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਰਾਮਟੈਕਸ ਦਾ। ਪ੍ਰਾਈਸ ਇਹਦਾ ਰਹੂਗਾ ਉੱਨੀ ਪਚਾਨਵੇਂ। ਰਾਮਟੈਕਸ ਆ, ਪਿਓਰ ਕਾਟਨ ਆ ਜੀ, ਉੱਨੀ ਪਚਾਨਵੇਂ ਰੇਟ ਆ। ਫਟਾਫਟ ਸਕਰੀਨਸ਼ਾਟ ਲੈ ਲਿਓ। ਵਰਕ ਵੀ ਮਿਲ ਰਿਹਾ, ਪ੍ਰਿੰਟਿੰਗ ਵੀ ਮਿਲ ਰਹੀ ਹੈ ਤੁਹਾਨੂੰ ਉੱਪਰ। ਲਓ ਜੀ, ਨਿੱਕੀ ਨਿੱਕੀ ਡੱਬੀ ਜੀ ਬਣੀ ਆ, ਬਹੁਤ ਸੋਹਣੀ। ਸਾਰਾ ਫਰੰਟ ਤੇ ਥ੍ਰੈਡ ਦਾ ਸਿੰਗਲ ਟਾਂਕੇ ਦਾ ਕੰਮ ਮਿਲੂਗਾ ਤੁਹਾਨੂੰ। ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਹੋਇਆ ਹੋਇਆ ਸਾਰੇ ਸੂਟ ਦੇ ਉੱਪਰ ਤੇ ਘੇਰੇ ਦੇ ਉੱਪਰ ਬਹੁਤ ਸੋਹਣੀ ਪ੍ਰਿੰਟਿੰਗ ਆ। ਬਾਕੀ ਇਹਨਾਂ ਦੇ ਕੱਪੜਾ ਵੀ ਢਾਈ ਤੋਂ ਪਲੱਸ ਮਿਲੂਗਾ ਤੁਹਾਨੂੰ ਰਾਮਟੈਕਸ ਦਾ, ਠੀਕ ਹੈ ਜੀ। ਰਾਮਟੈਕਸ ਦਾ ਕੱਪੜਾ ਵੀ ਬਾਟਮ ਦਾ ਵੱਧ ਰਹੂਗਾ ਤੇ ਨਾਲ ਇਹਨਾਂ ਦੇ ਦੁਪੱਟੇ ਆ, ਉਹ ਮਿਲਣਗੇ ਪਿਓਰ ਦੇ। ਆ ਲਓ ਜੀ, ਪਿਓਰ ਦੇ ਦੁਪੱਟੇ ਮਿਲਣਗੇ, ਬਹੁਤ ਸੋਹਣੇ ਕਲਰ ਕੰਟਰਾਸਟਾਂ ਦੇ ਨਾਲ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਮਿਲਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਮਿਲਣਗੇ। ਇੱਕ ਰਹੂਗਾ ਲਵੈਂਡਰ ਕਲਰ, ਨੰਬਰ ਰਹੂਗਾ ਜੀ ਨੌ। ਇੱਕ ਰਹੂਗਾ ਇਹਦੇ ਵਿੱਚ ਲੈਮਨ ਸ਼ੇਡ।
Manchi Taylor.
ਆ ਲਓ ਜੀ, ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਬਹੁਤ ਸੋਹਣੇ ਕਲਰ ਨੇ ਤਿੰਨੇ ਦੇ ਤਿੰਨੇ, ਜਿਹੜਾ ਮਰਜ਼ੀ ਕਲਰ ਤੁਸੀਂ ਇਹਨਾਂ ਚੋਂ ਲੈ ਲਿਓ ਜੀ। ਨੈਕਸਟ ਵਾਲਾ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਇਹ ਵੀ ਰਾਮਟੈਕਸ ਦਾ, ਰਾਮਟੈਕਸ ਦੀ ਬਕਾਇਦਾ ਤੁਹਾਨੂੰ ਸਟੈਂਪਿੰਗ ਵੀ ਮਿਲੂਗੀ ਸੂਟਾਂ ਦੇ ਉੱਪਰ, ਬਹੁਤ ਸੋਹਣੀ, ਤੇ ਨਾਲ ਜਾਣੀ ਕਿ ਓਰੀਜਨਲ ਪੀਸ ਆ, ਪਤਾ ਲੱਗ ਜਾਂਦਾ ਜੀ। ਆ ਲਓ, ਇਹ ਸਿੰਗਲ ਪੀਸ ਆ, ਇਹ ਵੀ ਟੋਟਲੀ ਥ੍ਰੈਡ ਵਰਕ ਦੇ ਉੱਪਰ ਆ।
Manchi Taylor.
Thread work ਦਾ ਸਾਰਾ ਕੰਮ ਮਿਲੂਗਾ, ਬਾਹਾਂ ਤੇ ਪ੍ਰਿੰਟਿੰਗ ਆ, ਡਿਜੀਟਲ ਸਾਰੀ ਸ਼ਰਟ ਆ, ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਵਾ। ਨਾਲ ਇਹਦੇ ਸੇਮ ਆ ਰਹੀ ਆ ਜੀ ਬਾਟਮ, ਪਲੇਨ ਬਾਟਮ ਆ ਰਹੀ ਆ, ਫਰੰਟ ਬੈਕ ਬਿਲਕੁਲ ਸੇਮ ਮਿਲ ਰਹੀ ਹੈ ਇਹਦੀ, ਤੇ ਨਾਲ ਇਹਦੇ ਜਿਹੜਾ ਦੁਪੱਟਾ ਮਿਲ ਰਿਹਾ ਉਹ ਵੀ ਤੁਹਾਨੂੰ ਪਿਓਰ ਦਾ ਹੀ ਮਿਲ ਰਿਹਾ। ਆ ਲਓ ਜੀ, ਪਿਓਰ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਆ। ਪ੍ਰਾਈਸ ਇਹਨਾਂ ਦਾ ਉੱਨੀ ਪਚਾਨਵੇਂ ਆ। ਸਕਰੀਨ ਤੇ ਸਾਰੇ ਸੂਟਾਂ ਦਾ ਪ੍ਰਾਈਸ ਸ਼ੋ ਹੋ ਜਾਊਗਾ, ਸੋ ਜਿਹੜਾ ਵੀ ਸੂਟ ਚਾਹੀਦਾ ਉਹ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ।
ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਇੰਨੀ ਸੋਹਣੀ ਲੈ ਕੇ ਆਈ, ਇੰਨੀ ਪਿਆਰੀ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਦੇਣਾ ਤੇ ਨਾਲ ਦੀ ਨਾਲ ਆਪਣਾ ਸੂਟ ਦੀ ਬੁਕਿੰਗ ਕਰ ਲਿਓ, ਠੀਕ ਹੈ ਜੀ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵਾਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।